ਹਾਂਜੀ ਪ੍ਰਧਾਨ ਜੀ, ਜੋ ਅੱਜ ਇੱਥੇ ਤੇਜਾ ਰਹੇਲਾ ਵਿੱਚ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਡਾਕਟਰਾਂ ਦੀ ਟੀਮ ਪਹੁੰਚੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ?
ਭਰਾਤਰੀ ਸਾਂਝ ਆਏ, ਇਹ ਇੱਥੇ ਹੀ ਨਹੀਂ ਅੱਜ ਇਕੱਲੇ ਆਏ। ਜਿੱਥੇ ਵੀ ਲੋਕਾਂ ਦਾ, ਕਿਰਤੀ ਲੋਕਾਂ ਦਾ ਸੰਘਰਸ਼ ਚੱਲਦਾ ਹੈ, ਕਿਸਾਨਾਂ ਦਾ ਹੋਵੇ, ਮਜ਼ਦੂਰਾਂ ਦਾ ਹੋਵੇ ਜਾਂ ਹੋਰ ਲੜਦੇ ਲੋਕਾਂ ਦਾ ਸੰਘਰਸ਼ ਹੋਵੇ, ਉੱਥੇ ਹਰ ਥਾਂ ਤੇ ਇਹ ਮੈਡੀਕਲ ਮੁਫਤ ਕੈਂਪ ਲਾਉਂਦੇ ਆ। ਉਹਦੀ ਕੜੀ ਵਜੋਂ ਅਸੀਂ ਕੱਲ੍ਹ ਹੀ ਜਦੋਂ ਇਹਨਾਂ ਨਾਲ ਲਿੰਕ ਕਰਿਆ ਵੀ ਆਹ ਲੋੜਾਂ ਹੈਗੀਆਂ ਇੱਥੇ, ਭਾਵੇਂ ਇੱਥੋਂ ਦੇ ਵੀ ਪੇਂਡੂ ਡਾਕਟਰ ਆ ਜਿਹੜੇ ਉਹ ਮਦਦ ਕਰ ਰਹੇ ਆ, ਪਰ ਇਹਨਾਂ ਨੇ ਜਾਣੀ ਉਹ ਕਹਿੰਦੇ ਹੁੰਦੇ ਆ ਵੀ ਸੱਦੀ ਭਰਾਵਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਉਵੇਂ ਨਹੀਂ ਕਹਿੰਦਾ ਜਿਹੜਾ ਪਹਿਲਾਂ ਕਹਿੰਦਾ ਹੁੰਦਾ। ਇਹਨਾਂ ਨੇ ਜਾਣੀ ਪੈਰ ਜੁੱਤੀ ਨਹੀਂ ਪਾਈ ਸਾਡੇ ਬੁਲਾਵੇ ਤੇ। ਕੱਲ੍ਹ ਹੀ ਆਹ ਜਾਣੀ ਸਾਰਾ ਜਿਵੇਂ ਰਾਹਾਂ ਦਾ ਵੀ ਇਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਸੀ, ਗੇੜੇ ਗੂੜੇ ਖਾਂਦੇ ਪਹੁੰਚੇ ਆ ਤੇ ਇਹਨਾਂ ਨੇ ਭਰੋਸਾ ਦਵਾਇਆ ਸਾਨੂੰ ਲਗਾਤਾਰ। ਮੈਂ ਇਹਨਾਂ ਨੂੰ ਐਂ ਵੀ ਕਿਹਾ, ਇਹਨਾਂ ਦੇ ਆਪਣੇ ਬਠਿੰਡਾ ਜ਼ਿਲ੍ਹੇ ਦੇ ਪ੍ਰਧਾਨ ਨੂੰ, ਮਨਪ੍ਰੀਤ ਸਿੰਘ ਬੁਰਜਦੱਲਾ, ਮੇਰਾ ਗੁਆਂਢੀ ਵੀ ਆ ਉਹ, ਵੀ ਤੁਸੀਂ ਇੱਥੇ ਇੱਧਰਲੇ ਜ਼ਿਲ੍ਹੇ ਦੀ ਡਿਊਟੀ ਲਾ ਦਿਓ। ਉਹ ਕਹਿੰਦੇ ਨਹੀਂ, ਪਹਿਲਾਂ ਆਪਾਂ ਬਠਿੰਡੇ ਵਾਲੀ ਵੇਖਾਂਗੇ। ਉਹ ਬਠਿੰਡਾ ਜ਼ਿਲ੍ਹੇ ਵੱਲੋਂ ਫਿਰ ਇਹਨਾਂ ਨੇ ਮਤਲਬ ਬਲਾਕਾਂ ਵਾਈਜ਼, ਇਹ ਭਗਤੇ ਬਲਾਕ ਤੋਂ ਇਹਨਾਂ ਦਾ ਜੋ ਐਸੋਸੀਏਸ਼ਨ ਦਾ ਅੰਗ ਹੈ ਉਹਦੇ ਵੱਲੋਂ ਆਏ ਆ ਸਾਥੀ ਭਗਤੇ ਬਲਾਕ ਤੋਂ, ਦੋ ਜਲਾਲ ਪਿੰਡ ਤੋਂ ਆ ਡਾਕਟਰ ਸਾਹਿਬ, ਇੱਕ ਦਾ ਪਿੰਡ ਹੈਂ ਹਾਂ ਹੈ ਹਾਂ ਖਾਈ ਪਿੰਡ। ਇਹ ਯਾਨੀ ਭਗਤੇ ਬਲਾਕ ਦੇ ਪਿੰਡ ਜਿਹੜੇ ਹੈਗੇ ਆ ਭਗਤਾ ਬਲਾਕ। ਇਸੇ ਤਰ੍ਹਾਂ ਇਹਨਾਂ ਨੇ ਵਿਸ਼ਵਾਸ ਪਾਇਆ ਵੀ ਲਗਾਤਾਰ ਅਸੀਂ ਬਲਾਕਾਂ ਬਾਈ ਜਿਵੇਂ ਇਹ ਲਾ ਕੇ ਦੋ ਦਿਨ ਇਹ ਚਲੇ ਜਾਣਗੇ, ਅਗਲੇ ਆ ਜਾਣਗੇ। ਉਹ ਕਹਿੰਦੇ ਵੀ ਜਿੰਨਾ ਚਿਰ ਤੁਸੀਂ ਇਹ ਨਾਲ ਇਹ ਦੇਖੋ ਤੁਸੀਂ ਹੋਰ ਇਹਨਾਂ ਲੋਕਾਂ ਦੀ ਹਮਦਰਦੀ। ਰਾਤ ਮੈਨੂੰ ਇਹਨਾਂ ਦੇ ਪ੍ਰਧਾਨ ਦਾ ਫੋਨ ਆਇਆ ਵੀ ਠੀਕ ਹੈ, ਇੱਥੇ ਤਾਂ ਸੁਬਾਹ ਸ਼ਾਮ ਵੱਧ ਲੋੜ ਪੈਂਦੀ ਹੈ, ਦਿਨੇ ਅਸੀਂ ਵੀ ਵਿਹਲਾ ਨਹੀਂ ਬਹਿਣਾ ਚਾਹੁੰਦੇ, ਅਸੀਂ ਦਿਨੇ ਆ ਪਿੰਡਾਂ ਦੇ ਵਿੱਚ ਜੋ ਵੀ ਕਿਸੇ ਨੂੰ ਮੈਡੀਕਲ ਸਹੂਲਤ ਦੀ ਲੋੜ ਆ ਅਸੀਂ ਮੁਫਤ ਸਹੂਲਤ ਪਿੰਡਾਂ ਦੇ ਵਿੱਚ ਲਾਵਾਂਗੇ। ਤੇ ਇਹ ਤੁਹਾਨੂੰ ਲੋਕਲ ਏਰੀਏ ਵਾਲਿਆਂ ਨੂੰ ਵੀ ਜਾਂ ਜਿੰਨੇ ਵੀ ਸੁਣ ਰਹੇ ਸਰੋਤਿਆਂ ਦੱਸ ਰਹੇ ਆ, ਜੇ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਆ ਮੁੱਢਲੀ ਸਹਾਇਤਾ ਲੈਣੀ ਆ ਸਿਹਤ ਸਹੂਲਤਾਂ ਬਾਰੇ, ਉਹ ਇੱਥੇ ਸੰਪਰਕ ਕਰ ਸਕਦਾ, ਇਸ ਕੈਂਪ 'ਚ ਵੀ ਕਰ ਸਕਦਾ, ਇਹ ਪਿੰਡ 'ਚ ਜਾ ਕੇ ਵੀ ਨੇੜਲੇ ਪਿੰਡਾਂ ਦੇ ਵਿੱਚੋਂ ਕੈਂਪ ਲਾ ਲੈਣਗੇ। ਉਹ ਆਪਾਂ ਇਹਨਾਂ ਨੂੰ ਦੇਣਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਮੁੱਚੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਵੀ, ਤੇ ਜੋ ਸਾਂਝੇ ਤੌਰ ਤੇ ਇਹ ਵੀ ਉਹਦੇ ਯਾਨੀ ਵਿੱਚ ਹੀ ਅੰਗ ਹੈ, ਕਮੇਟੀ ਬਣੀ ਹੋਈ ਹੈ, ਚਾਹੇ ਉਹ ਮੁਲਾਜ਼ਮ ਹੈ, ਇਹ ਪੇਂਡੂ ਡਾਕਟਰ ਹੋ ਗਏ, ਸਾਬਕਾ ਫੌਜੀ ਹੈ ਜਾਂ ਮਤਲਬ ਠੇਕਾ ਕਾਮੇ ਹੈ, ਟੀਚਰ ਹੈ, ਉਹ ਸਾਰਿਆਂ ਦਾ ਸਾਂਝੇ ਤੌਰ ਤੇ ਖੇਤ ਮਜ਼ਦੂਰ ਇਹਦੇ ਵਿੱਚ ਹੈ, ਸਾਂਝੀ ਕਮੇਟੀ ਵੀ ਬਣੀ ਹੋਈ ਹੈ, ਸਹਾਇਤਾ ਕਮੇਟੀ ਹੈ ਜਿਹੜੀ ਹੜ੍ਹ ਪੀੜਤਾਂ ਦੀ, ਉਹ ਕਮੇਟੀ ਵੱਲੋਂ ਵੀ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਡਾਕਟਰ ਸਾਹਿਬ, ਤੁਸੀਂ ਅੱਜ ਇੱਥੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਹੋ?
ਹਾਂਜੀ ਸਰ, ਅਸੀਂ ਕੱਲ੍ਹ ਤੋਂ ਪਹੁੰਚੇ ਹਾਂ ਇੱਥੇ ਭਗਤਾ ਬਲਾਕ ਤੋਂ, ਜ਼ਿਲ੍ਹਾ ਬਠਿੰਡਾ। ਅਤੇ ਕਿਸੇ ਵੀ ਤਰ੍ਹਾਂ ਦੀ ਕੋਈ ਇੱਥੇ ਜਿਵੇਂ ਕੋਈ ਫੰਗਲ ਇਨਫੈਕਸ਼ਨ ਹੈਗੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਰਨਲ ਬਿਮਾਰੀ, ਉਹਦੇ ਵਾਸਤੇ ਅਸੀਂ ਮੈਡੀਸਨ ਤਕਰੀਬਨ ਟੋਟਲ ਲੈ ਕੇ ਆਏ ਹਾਂ। ਕਿਸੇ ਨੂੰ ਵੀ ਜ਼ਰੂਰਤ ਆ, ਕਿਸਾਨ ਭਰਾਵਾਂ ਨੂੰ ਜਾਂ ਪਿੰਡ ਦੇ ਲੋਕਾਂ ਨੂੰ ਵੀ ਜ਼ਰੂਰਤ ਹੈਗੀ ਆ, ਤਾਂ ਤਕਰੀਬਨ ਅਸੀਂ ਇੱਥੇ ਦੋ ਦਿਨ ਹੈਗੇ ਆ, ਉਸ ਤੋਂ ਬਾਅਦ ਹੋਰ ਸਾਥੀ ਆਉਣਗੇ ਅਤੇ ਲਗਾਤਾਰ ਕੈਂਪ ਚੱਲੂਗਾ ਅਤੇ ਕੋਈ ਵੀ ਮੈਡੀਸਨ ਦੀ ਜ਼ਰੂਰਤ ਹੈਗੀ ਆ ਤਾਂ ਉਹ ਸਾਡੇ ਕੋਲ ਆ ਕੇ ਲਿਜਾ ਸਕਦਾ ਹੈਗਾ।